ਮਾ ਨਿਸ਼ਾਦ ਪ੍ਰਤਿਸ਼ਠਾਮ ਤਵਮ ਗਮਾ ਸ਼ਾਸ਼ਵਤੀ ਸਮਾ ਯਤ ਕਰੌਂਚ ਮਿਥੁਨਾ ਦੇ ਕਾਮਵਦੀ ਕਾਮ ਮੋਹਿਤਮ।
ਜੈ ਵਾਲਮੀਕੀ ਜੀ, ਜੈ ਭੀਮ ਦੋਸਤੋ। ਸਵਾਗਤ ਹੈ ਤੁਹਾਡਾ ਵਾਲਮੀਕਿ ਸ਼ਿਖਸ਼ਾਉਂ ਕੀ ਬਾਤ ਪ੍ਰੋਗਰਾਮ ਦੇ ਵਿੱਚ। ਫਸਟ ਐਪੀਸੋਡ ਦੇ ਵਿੱਚ ਤੁਹਾਨੂੰ ਮਿਲਾਉਂਦੇ ਆ ਸਵਾਮੀ ਸ਼ਿਵਨਾਥ ਜੀ ਦੇ ਨਾਲ। ਡੇਰਾ ਬਾਬਾ ਲਾਲਨਾਥ ਜੀ ਤੋਂ ਬਾਬਾ ਪ੍ਰਗਟਨਾਥ ਜੀ ਦੇ ਪ੍ਰਿਯ ਸ਼ਿਸ਼ ਸਵਾਮੀ ਸ਼ਿਵਨਾਥ ਜੀ। ਸੋ ਅੱਜ Dravid channel ਦੇ ਮਾਧਿਅਮ ਰਾਹੀਂ ਵਾਲਮੀਕਿ ਸ਼ਿਖਸ਼ਾਉਂ ਕੀ ਬਾਤ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਆਪਾਂ ਮੁਲਾਕਾਤ ਕਰਵਾਵਾਂਗੇ। ਪਾਵਨ ਯੋਗ ਵਸਿਸ਼ਟ, ਵਾਲਮੀਕੀ ਮਹਾਰਾਜ ਦੇ ਅਨੇਕਾਂ ਗ੍ਰੰਥਾਂ ਨੂੰ ਲੈ ਕੇ ਉਹਨਾਂ ਦੇ ਬਾਰੇ ਚ ਆਪਾਂ ਵਿਚਾਰ ਵਟਾਂਦਰਾ ਕਰਾਂਗੇ। ਸਵਾਮੀ ਜੀ ਵੀ ਵਾਲਮੀਕੀ ਮਹਾਰਾਜ ਦੇ ਅਨੇਕਾਂ ਗ੍ਰੰਥਾਂ ਤੇ ਰਿਸਰਚ ਕਰਦੇ ਰਹਿੰਦੇ ਨੇ ਔਰ ਸਵਾਮੀ ਜੀ ਦੀ ਜਿਹੜੀ ਸਟੱਡੀ ਹੈ, ਐਮਏ ਸੰਸਕ੍ਰਿਤ, ਐਮਏ ਇੰਗਲਿਸ਼, ਧਿਆਨ ਕਿਰਿਆ ਦੇ ਪ੍ਰਤੀ ਔਰ ਮੈਡੀਟੇਸ਼ਨ ਦੇ ਪ੍ਰਤੀ ਵੀ ਜਿਹੜੀ ਆ ਕਲਾਸਿਸ ਲਗਾਉਂਦੇ ਨੇ ਸਵਾਮੀ ਜੀ। ਸਵਾਮੀ ਜੀ, ਸਵਾਗਤ ਹੈ ਤੁਹਾਡਾ Dravid channel ਦੇ ਮਾਧਿਅਮ ਤੇ।
ਜੈ ਵਾਲਮੀਕੀ ਜੀ।
ਹਾਂ। ਤੇ ਸਵਾਮੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ Dravid channel ਦੇ ਮਾਧਿਅਮ ਰਾਹੀਂ ਜਿਹੜਾ ਆ ਇੱਕ ਸ੍ਰਿਸ਼ਟੀਕਰਤਾ ਵਾਲਮੀਕੀ ਦੇਵਾ ਜੀ ਦਾ ਜਿਹੜਾ ਯੋਗ ਵਸਿਸ਼ਟ ਹੈ ਜਾਂ ਜਿਹੜਾ ਉਹਨਾਂ ਦਾ ਅਥਾਹ ਗਿਆਨ ਹੈ ਜਾਂ ਜਿਹੜੀਆਂ ਉਹਨਾਂ ਦੀਆਂ ਸਿੱਖਿਆਵਾਂ, ਉਹਨਾਂ ਤੇ ਗੱਲਬਾਤ ਕਰਨ ਦੇ ਲਈ ਸਮਾਜ ਦੇ ਜਿਹੜਾ ਪ੍ਰਸਤੁਤ ਹੋਏ ਆ। ਤਾਂ ਸਵਾਮੀ ਜੀ, ਤੁਹਾਨੂੰ ਅਸੀਂ ਇਹ ਸਵਾਲ ਕਰਨਾ ਚਾਹੁੰਦੇ ਹਾਂ ਕਿ ਯੋਗ ਵਸਿਸ਼ਟ ਦੇ ਕਿੰਨੇ ਸ਼ਲੋਕ ਹਨ?
ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਬਹੁਤ ਬਹੁਤ ਮੁਬਾਰਕਾਂ ਦਿੰਦਾ ਮੈਂ Dravid channel ਨੂੰ, ਕਿਉਂਕਿ ਸਮਾਜ ਦੇ ਵਿੱਚ ਪਰਮਾਤਮਾ ਦਾ ਨਾਮ ਔਰ ਉਹਨਾਂ ਦਾ ਲਿਟਰੇਚਰ ਹਰ ਥਾਂ ਪਹੁੰਚੇ, ਉਸ ਵਾਸਤੇ ਬਹੁਤ ਵੱਡੀ ਇੱਕ ਮੁਹਿੰਮ ਲੈ ਕੇ ਚੱਲਿਆ ਵਾ Dravid channel. ਤਾਂ ਮੈਂ ਇੱਕ ਵਾਰੀ ਬਹੁਤ ਬਹੁਤ ਆਸ਼ੀਰਵਾਦ ਵੀ ਦਿੰਦਾ ਤੁਹਾਨੂੰ ਕਿ ਤੁਸੀਂ ਜਿਹੜੀ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਬਹੁਤ ਪਿਆਰੀ ਕੀਤੀ ਹੈ।
ਜੀ।
ਬਾਕੀ ਤੁਹਾਡਾ ਜਿਹੜਾ ਸਵਾਲ ਹੈਗਾ ਵਾ ਕਿ ਸ਼੍ਰੀ ਯੋਗ ਵਸਿਸ਼ਟ ਮਹਾਰਾਮਾਇਣ ਜੀ ਦੇ ਕਿੰਨੇ ਸ਼ਲੋਕ ਨੇ,
ਜੀ।
ਇਹ ਗੱਲ ਸਤਯੁਗ ਤੋਂ ਸਟਾਰਟ ਹੁੰਦੀ ਹੈ।
ਜੀ।
ਸਤਯੁਗ ਦੇ ਵਿੱਚ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਸ਼੍ਰੀ ਯੋਗ ਵਸਿਸ਼ਟ ਮਹਾਰਾਮਾਇਣ ਦੀ ਰਚਨਾ ਕੀਤੀ।
ਜੀ। ਜੀ।
ਔਰ ਇਹ ਗ੍ਰੰਥ ਇੰਨਾ ਵੱਡਾ ਗ੍ਰੰਥ ਸੀਗਾ ਉਸ ਵਕਤ, ਮਨਦੀਪ ਜੀ, ਕਿ ਇਸ ਦੀ ਜਿਹੜੀ ਲੇਖਣੀ ਸੀਗੀ,
ਜੀ। ਜੀ। ਜੀ।
ਉਹ ਘੱਟ ਤੋਂ ਘੱਟ 1.25 ਕਰੋੜ ਸ਼ਲੋਕਾਂ ਦੀ ਸੀ।
ਜੀ। ਜੀ।
1.25 ਕਰੋੜ ਸ਼ਲੋਕਾਂ ਦੀ।
ਔਰ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਨੂੰ ਇੱਕ ਪੂਰਾ ਦਾ ਪੂਰਾ ਗ੍ਰੰਥ ਲਿਖਣ ਵਾਸਤੇ ਪੂਰਾ ਯੁੱਗ ਲੱਗ ਗਿਆ।
ਜੀ। ਜੀ।
ਪੂਰੇ ਸਤਯੁਗ ਦੇ ਵਿੱਚ ਉਹਨਾਂ ਨੇ ਇਸ ਦੀ ਰਚਨਾ ਕੀਤੀ 1.25 ਕਰੋੜ ਸ਼ਲੋਕਾਂ ਦੇ ਨਾਲ।
ਜੀ। ਜੀ।
ਸੋ ਇਸ ਗ੍ਰੰਥ ਦੀ ਮਹਿਮਾ ਜਿੰਨੀ ਬਖਾਨ ਕੀਤੀ ਜਾਵੇ, ਉਨੀ ਘੱਟ ਹੈ।
ਜੀ। ਜੀ।
ਅੱਜ ਸਾਨੂੰ ਕਿਤੇ 32,000 ਸ਼ਲੋਕਾਂ ਦੇ ਵਿੱਚ ਮਿਲਦਾ ਹੈ।
ਜੀ।
ਔਰ ਹੁਣ ਤਾਂ 32,000 ਸ਼ਲੋਕ ਵੀ ਪੂਰੇ ਨਹੀਂ ਮਿਲਦੇ।
ਜੀ, ਜੀ, ਜੀ।
ਉਸ ਦੇ ਵਿੱਚ ਵੀ ਘੱਟ ਕੇ, ਘੱਟ ਕੇ ਹੁਣ ਜਿਹੜੇ ਨਵੇਂ ਅਸੀਂ ਸੰਸਕਰਣ ਦੇਖਦੇ ਹਾਂ ਸ਼੍ਰੀ ਯੋਗ ਵਸਿਸ਼ਠ ਮਹਾਰਾਮਾਇਣ ਜੀ ਦੇ, ਤਾਂ ਉਹ 27,000 ਤੱਕ ਹੀ ਰਹਿ ਗਏ।
ਜੀ। ਜੀ।
ਜੀ।
ਜੀ। ਸਵਾਮੀ ਜੀ, ਯੋਗ ਵਸਿਸ਼ਠ ਦਾ ਮੀਨਿੰਗ ਕੀ ਹੈ ਔਰ ਇਸ ਦਾ ਮਕਸਦ ਕੀ ਹੈ?
ਜੀ। ਮਨਦੀਪ ਜੀ, ਸ਼੍ਰੀ ਯੋਗ ਵਸਿਸ਼ਠ ਮਹਾਰਾਮਾਇਣ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਨੇ
ਜੀ।
ਜੋ ਉਹਨਾਂ ਦਾ ਨਾਮ ਰੱਖਿਆ, ਸ਼੍ਰੀ ਯੋਗ ਵਸਿਸ਼ਠ।
ਜੀ। ਜੀ।
ਯੋਗ ਦਾ ਮਤਲਬ ਹੁੰਦਾ ਹੈ ਜੁੜਨਾ।
ਜੀ।
ਔਰ ਵਸਿਸ਼ਠ ਦਾ ਮਤਲਬ ਹੁੰਦਾ ਆ ਆਪਣੇ ਆਪ ਨੂੰ ਅਲੰਕ੍ਰਿਤ ਕਰ ਲੈਣਾ, ਆਪਣੇ ਅੰਦਰ ਨੂੰ ਚੇਤਨ ਕਰ ਲੈਣਾ, ਆਪਣੀ ਆਤਮਾ ਨੂੰ ਉਸ ਪਰਮ ਤੱਤਵ ਦੇ ਨਾਲ ਜੋੜ ਕੇ ਪਰਮਾਤਮਾ ਤੱਤਵ ਕਰ ਲੈਣਾ।
ਜੀ।
ਕੇਵਲ ਔਰ ਕੇਵਲ ਸ਼੍ਰੀ ਯੋਗ ਵਸਿਸ਼ਠ ਮਹਾਰਾਮਾਇਣ ਹੀ ਹੈ ਮਨਦੀਪ ਜੀ, ਜੋ ਕਿ ਇੱਕ ਸਧਾਰਨ ਇਨਸਾਨ ਨੂੰ ਪਰਮਾਤਮਾ ਬਣਾ ਸਕਦਾ ਹੈ।
ਜੀ। ਜੀ।
ਜਦੋਂ ਸ਼੍ਰੀ ਰਾਮ ਨੂੰ 14 ਵਰਸ਼ ਦੀ ਅਵਸਥਾ ਦੇ ਵਿੱਚ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਇਹਨਾਂ ਸ਼ਿਕਸ਼ਾਵਾਂ ਦੇ ਨਾਲ ਉਹ ਇਸ ਸ਼ਿਕਸ਼ਾ ਨੂੰ ਗ੍ਰਹਿਣ ਕਰਕੇ, ਉਸ ਦੇ ਵਿੱਚ ਪ੍ਰਵੇਸ਼ ਕਰਕੇ, ਉਸ ਦੇ ਵਿੱਚ ਉਹਨਾਂ ਦਾ ਮਨਨ ਕਰਕੇ, ਉਹਦੇ ਵਿੱਚ ਨਿਧੀ ਧਿਆਨ ਆਸਨ ਦੇ ਵਿੱਚ ਪ੍ਰਵੇਸ਼ ਕਰਕੇ ਫਿਰ ਉਹ ਪਰਿਪੂਰਨ ਹੋਏ।
ਜੀ। ਜੀ।
ਔਰ ਅੱਜ ਉਹਨਾਂ ਨੂੰ ਲੋਕੀ ਇੱਕ ਸਧਾਰਨ ਇਨਸਾਨ ਨੂੰ ਪਰਮਾਤਮਾ ਕਰਕੇ ਪੂਜਦੇ। ਇਹ ਯਾਨੀ ਕਿ ਐਸੀ ਇੱਕ ਪਰਮਾਤਮਾ ਨੇ ਰਚਨਾ ਕੀਤੀ ਹੈ ਕਿ ਕੋਈ ਵੀ ਵਿਅਕਤੀ
ਜੀ, ਸਾਰੇ ਦਾ ਸਾਰਾ ਜਿਹੜਾ ਸ਼੍ਰੇਅ ਆ ਪਰਮਪਿਤਾ ਪਰਮਾਤਮਾ ਨੂੰ ਜਾਂਦਾ, ਕਿਉਂਕਿ ਯੋਗ ਵਸਿਸ਼ਠ ਦਾ ਗਿਆਨ ਹੀ ਜਿਹੜਾ ਉਹਨਾਂ ਨੇ ਲਿਆ ਸੀ।
ਹਾਂ, ਆਪਣੇ ਆਪ ਨੂੰ ਚੇਤਨ ਕਰ ਲੈਣਾ, ਆਪਣੇ ਆਪ ਨੂੰ ਜਾਗਰਤ ਕਰ ਲੈਣਾ, ਆਪਣੇ ਆਪ ਨੂੰ ਪਰਮ ਤੱਤਵ ਦੇ ਨਾਲ ਮਿਲਾ ਕੇ ਪਰਮਾਤਮਾ ਕਰ ਲੈਣਾ, ਇਹ ਕੇਵਲ ਔਰ ਕੇਵਲ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਹੀ ਕੀਤਾ ਹੈ।
ਜੀ। ਤੇ ਇੱਕ ਸਵਾਮੀ, ਜਿਵੇਂ ਤੁਸੀਂ ਕਿਹਾ ਕਿ ਗਿਆਨਵਾਨ ਹੋ ਜਾਣਾ ਜਾਂ ਧਿਆਨ ਕੇਂਦਰਿਤ ਹੋ ਜਾਣਾ, ਗਿਆਨਵਾਨ ਹੋਣਾ ਜ਼ਰੂਰੀ ਹੈ ਕਿ ਧਿਆਨਵਾਨ ਹੋਣਾ ਜ਼ਰੂਰੀ ਹੈ?
ਮਨਦੀਪ ਜੀ, ਇਹ ਪ੍ਰਸ਼ਨ ਤੁਸੀਂ ਬਹੁਤ ਵਧੀਆ ਕੀਤਾ ਹੈ ਔਰ ਸਾਡੇ ਜਿੰਨੇ ਵੀ ਦੇਖਣ ਵਾਲੇ ਦਰਸ਼ਕ ਹੈ, ਉਹਨਾਂ ਵਾਸਤੇ ਵੀ ਇੱਕ ਬਹੁਤ ਅੱਛਾ ਇੱਕ ਮੋਟੀਵੇਟ ਕਰੂਗਾ।
ਜੀ ਜੀ
ਉਸ ਦੇ ਵਾਸਤੇ ਕੀ ਹੈ ਕਿ ਕਈ ਲੋਕ ਕੀ ਕਰਦੇ ਆ ਕਿ ਸਿਰਫ ਲਿਟਰੇਚਰ ਨੂੰ ਪੜ੍ਹਦੇ ਆ। ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਲਿਟਰੇਚਰ ਲੈ ਲਿਆ, ਉਹਨੂੰ ਪੜ੍ਹ ਲਿਆ, ਫਿਰ ਪੜ੍ਹ ਲਿਆ, ਰੱਟਾ ਮਾਰ ਲਿਆ, ਸੰਸਕ੍ਰਿਤ ਦੇ ਕੁਝ ਸ਼ਲੋਕ ਪੜ੍ਹ ਲਏ, ਕੁਝ ਉਸ ਸਿਸਟਮ ਨੂੰ ਸਮਝ ਲਿਆ, ਉਸ ਤੋਂ ਬਾਅਦ ਉਹਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ।
ਜੀ ਜੀ ਜਿਵੇਂ ਹੁਣ ਕਾਫੀ ਸ਼ਲੋਕ ਪ੍ਰਚਲਿਤ ਹੋਏ ਆ।
ਹੋਏ ਆ।
ਹਾਂਜੀ ਜੀ।
ਬਟ ਐਕਚੁਅਲੀ ਦੇ ਵਿੱਚ ਜੋ ਇੱਕ ਤੱਥ ਹੈਗਾ ਗਿਆਨ ਦਾ ਔਰ ਧਿਆਨ ਦਾ, ਇਹ ਦੋਨਾਂ ਦਾ ਇੱਕ ਬਹੁਤ ਅੱਛਾ ਮਿਕਸਚਰ ਹੈ।
ਜੀ ਜੀ ਜੀ
ਚਲੋ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਟਿਪਸ ਸਮਝਾਉਣਾ ਕਿ ਜਿੱਦਾਂ ਆਪਾਂ ਸਾਈਕਲ ਆ, ਸਾਈਕਲ ਅਗਰ ਅਸੀਂ ਕਿਸੇ ਤੋਂ ਸਿੱਖਦੇ ਹਾਂ ਤਾਂ ਉਹ ਸਾਨੂੰ ਕੀ ਦਿੰਦਾ ਹੈ? ਗਿਆਨ।
ਗਿਆਨ।
ਉਹ ਸਾਨੂੰ ਸਾਈਕਲ ਚੱਲਣ ਵਾਸਤੇ ਜਾਂ ਚਲਾਉਣ ਵਾਸਤੇ ਸਾਨੂੰ ਉਹ ਗਿਆਨ ਪ੍ਰਦਾਨ ਕਰਦਾ ਹੈ ਕਿ ਤੁਸੀਂ ਏਦਾਂ ਸਾਈਕਲ ਚਲਾਣੀ ਹੈ। ਮਗਰ ਹੁਣ ਉਸ ਸਾਈਕਲ ਨੂੰ ਅਗਰ ਅਸੀਂ ਚਲਾਣਾ ਹੋਵੇ, ਖੁਦ ਉਹਨੂੰ ਚਲਾਣਾ ਹੋਵੇ, ਤਾਂ ਸਾਨੂੰ ਕੀ ਲੋੜ ਹੈ?
ਜੀ, ਜੀ।
ਧਿਆਨ ਦੀ।
ਧਿਆਨ ਦੀ ਲੋੜ ਹੈ।
ਕਿਉਂਕਿ ਅਗਰ ਅਸੀਂ ਧਿਆਨ ਦੇ ਨਾਲ ਉਸ ਸਾਈਕਲ ਨੂੰ ਨਹੀਂ ਚਲਾਉਂਦੇ ਹਾਂ, ਤਾਂ ਅੱਗੇ ਸਾਡਾ ਐਕਸੀਡੈਂਟ ਹੋ ਸਕਦਾ ਹੈ। ਇਹ ਦੋਨੋਂ ਚੀਜ਼ਾਂ ਬੜੀ ਅੱਛੀ ਮਿਸ਼ਰਿਤ ਹੈ।
ਇਹਨਾਂ ਦਾ ਇੱਕ ਮੇਲ ਹੈ ਨਾ ਜੀ।
ਗਿਆਨਵਾਨ ਹੋ ਜਾਣਾ ਬਹੁਤ ਅੱਛੀ ਗੱਲ ਹੈ, ਪੜ੍ਹੇ ਲਿਖੇ ਹੋ ਜਾਣਾ ਬਹੁਤ ਅੱਛੀ ਗੱਲ ਹੈ, ਮਗਰ ਉਸ ਗਿਆਨ ਨੂੰ ਕਿਸ ਤਰ੍ਹਾਂ ਯੂਜ਼ ਕੀਤਾ ਜਾ ਸਕਦਾ ਹੈ, ਕਿਸ ਤਰ੍ਹਾਂ ਉਸ ਦਾ ਪ੍ਰਚਾਰ ਕੀਤਾ ਜਾ ਸਕਦਾ ਹੈ, ਕਿਸ ਤਰ੍ਹਾਂ ਉਸ ਦੀ ਡਿਸਪਲੇ ਕੀਤੀ ਜਾ ਸਕਦੀ ਹੈ, that is very important. ਇਸ ਲਈ ਗਿਆਨ ਦੇ ਨਾਲ ਧਿਆਨ ਦੀ ਅਵਸਥਾ ਵੀ ਬਹੁਤ ਜ਼ਿਆਦਾ ਜ਼ਰੂਰੀ। ਕੱਲਾ ਪੜ੍ਹਨਾ ਨਹੀਂ, ਕੱਲ ਕੇ ਸਿਰਫ ਤੁਸੀਂ ਕੱਲਾ ਪੜ੍ਹ ਕੇ ਹੀ ਬਸ ਉਸ ਚੀਜ਼ ਦੇ ਉੱਤੇ, ਉਹਨੂੰ ਸੁਣੋ, ਉਹਦੇ ਉੱਤੇ ਵਰਕਆਊਟ ਕਰੋ, ਉਹਨੂੰ ਧਿਆਨ ਦੀ ਰਾਹੀਂ ਜਾਗਰਿਤ ਕਰੋ। ਜਦ ਤਾਈਂ ਤੁਸੀਂ ਯੋਗ ਵਸਿਸ਼ਟ ਦੇ ਵਿੱਚ ਧਿਆਨ ਦੀ ਰਾਹੀਂ, ਮੈਡੀਟੇਸ਼ਨ ਦੀ ਰਾਹੀਂ ਨਹੀਂ ਪ੍ਰਵੇਸ਼ ਕਰਦੇ ਹੋ, ਤਦ ਤਾਈਂ ਤੁਸੀਂ ਪੂਰਨਤਾ ਪ੍ਰਾਪਤ ਨਹੀਂ ਕਰ ਸਕਦੇ।
ਜੀ, ਜੀ। ਜੀ ਜੀ ਸਵਾਮੀ, ਜਿਵੇਂ ਤੁਸੀਂ ਕਿਹਾ ਕਿ ਗਿਆਨਵਾਨ ਹੋਣ ਦੇ ਨਾਲ ਧਿਆਨਵਾਨ ਹੋਣਾ ਜ਼ਰੂਰੀ ਹੈ। ਜਿਵੇਂ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਪਰਮਪਿਤਾ ਪਰਮਾਤਮਾ ਜੀ ਦੇ ਜਿਹੜੇ ਸ਼ਲੋਕ ਆ ਪ੍ਰਚਲਿਤ ਹੋਏ ਆ ਕਿ ਗਿਆਨਵਾਨ ਹੋਣਾ ਜ਼ਰੂਰੀ ਹੈ, ਕਿਉਂਕਿ ਇਹੋ ਹੀ ਪ੍ਰਚਲਿਤ ਹੋਇਆ ਹੁਣ ਤੱਕ, ਜਿੰਨੇ ਵੀ ਸਾਡੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਲਾ ਲਓ।
ਸ਼੍ਰੀ ਯੋਗ ਵਸਿਸ਼ਟ ਦੇ ਵਿੱਚ ਵੀ ਇਹੀ ਹੈ ਕਿ ਪਰਮਾਤਮਾ ਜੀ ਨੇ ਬਹੁਤ ਅੱਛਾ ਲਿਖਿਆ ਹੈ ਕਿ ਗਿਆਨ ਹੀ ਜੀਵਨ ਦਾ ਮੂਲ ਆਧਾਰ ਹੈ।
ਜੀ ਜੀ ਜੀ
ਗਿਆਨ ਜੀਵਨ ਦਾ ਮੂਲ ਆਧਾਰ ਹੈ, ਮਨਦੀਪ ਜੀ। ਗਿਆਨ ਦੇ ਬਗੈਰ ਇਨਸਾਨ ਕਦੀ ਆਪਣੀ ਤਰੱਕੀ ਨਹੀਂ ਕਰ ਸਕਦਾ। ਗਿਆਨ ਦੇ ਬਗੈਰ ਅਸੀਂ ਉਸ ਚੀਜ਼ ਨੂੰ ਪ੍ਰਾਪਤੀ ਨਹੀਂ ਕਰ ਸਕਦੇ। ਅਸੀਂ ਉਸ ਪਦਵੀ ਦੇ ਉੱਤੇ ਨਹੀਂ ਪਹੁੰਚ ਸਕਦੇ। ਅਸੀਂ ਜਿੰਨੇ ਮਰਜ਼ੀ ਉਸ ਚੀਜ਼ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰੀਏ। ਜਦ ਤਾਈਂ ਅਸੀਂ ਗਿਆਨ ਕੋਈ ਵੀ ਜਦ ਤਾਈਂ ਡਾਕਟਰ ਆਪਣੀ ਪ੍ਰੈਕਟਿਸ ਡਾਕਟਰੀ ਦੀ ਨਹੀਂ ਕਰੂਗਾ, ਉਹ ਡਾਕਟਰ ਬਣ ਹੀ ਨਹੀਂ ਸਕਦਾ।
ਜੀ, ਜੀ, ਜੀ।
ਯਾਨੀ ਕਿ ਉਸ ਚੀਜ਼ ਦਾ ਉਸਨੇ ਗਿਆਨ ਪ੍ਰਾਪਤ ਕੀਤਾ ਤਾਂ ਜੋ ਡਾਕਟਰ ਹੈ।
ਜੀ।
ਉਸੇ ਤਰ੍ਹਾਂ ਇਹ ਗਿਆਨ ਔਰ ਵਿਗਿਆਨ ਔਰ ਧਿਆਨ, ਇਹ ਸਾਰੀਆਂ ਚੀਜ਼ਾਂ ਮਿਸ਼ਰਿਤ ਭਗਵਾਨ ਇਹ ਦਿੱਤੀ ਪਰਮਾਤਮਾ ਨੇ, ਇਸ ਤੋਂ ਪਹਿਲਾਂ ਨਾ ਕਿਸੇ ਨੇ ਦਿੱਤੀ, ਨਾ ਕੋਈ ਅੱਜ ਤੱਕ ਦੇ ਸਕਿਆ।
ਸੁਮੇਲ ਹੈ ਇਹਨਾਂ ਦਾ। ਜੀ, ਜੀ, ਜੀ। ਸਵਾਮੀ, ਵਾਲਮੀਕੀ ਮਹਾਰਾਜ ਦੇ ਅਨੇਕਾਂ ਗ੍ਰੰਥ ਨੇ, ਜਿਵੇਂ ਰਮਾਇਣ ਦੀ ਆਪਾਂ ਗੱਲ ਕਰ ਲਈਏ, ਰਮਾਇਣ ਅਤੇ ਯੋਗ ਵਸਿਸ਼ਠ ਦੇ ਵਿੱਚ ਅੰਤਰ ਕੀ ਹੈ? ਤੁਸੀਂ ਉਸ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਅੱਛਾ ਜੀ, ਇਹ ਵੀ ਬਹੁਤ ਅੱਛਾ ਤੁਸੀਂ ਵਾਕਿਆ ਯੂਜ਼ ਕੀਤਾ ਹੈ ਕਿ ਸ਼੍ਰੀਮਦ ਵਾਲਮੀਕੀ ਰਮਾਇਣ ਔਰ ਸ਼੍ਰੀ ਯੋਗ ਵਸਿਸ਼ਠ ਮਹਾਰਾਮਾਇਣ।
ਜੀ।
ਦੇਖੋ, ਜਿਹੜੀ ਪਰਮਾਤਮਾ ਜੀ ਨੇ ਸ਼੍ਰੀਮਦ ਵਾਲਮੀਕੀ ਰਮਾਇਣ ਲਿਖੀ ਹੈ, ਉਹ ਅਸੀਂ ਸੰਸਾਰਿਕ ਪੁਰਸ਼ਾਂ ਵਾਸਤੇ ਲਿਖੀ ਹੈ।
ਜੀ। ਜੀ।
ਇੱਕ ਭੌਤਿਕ ਪ੍ਰਵਿਰਤੀ ਵਾਸਤੇ ਲਿਖੀ ਹੈ।
ਜੀ।
ਜਿਹੜੇ ਅਸੀਂ ਸੰਸਾਰ ਦੇ ਵਿੱਚ ਵਿਚਰਦੇ ਹਾਂ, ਪਰਿਵਾਰਾਂ ਦੇ ਵਿੱਚ ਰਹਿੰਦੇ ਹਾਂ, ਕਿਸ ਤਰ੍ਹਾਂ ਜੀਣਾ ਚਾਹੀਦਾ, ਕਿਸ ਤਰ੍ਹਾਂ ਸਾਨੂੰ ਆਪਣੇ ਘਰ ਦੇ ਵਿੱਚ ਵਿਵਹਾਰ ਕਰਨਾ ਚਾਹੀਦਾ, ਸਾਡੇ ਮਾਤਾ ਪਿਤਾ ਦਾ ਅਸੀਂ ਆਦਰ ਕਿੱਦਾਂ ਕਰੀਏ, ਸਾਡੀ ਸੰਸਕ੍ਰਿਤੀ ਕਿੱਦਾਂ ਦੀ ਹੋਣੀ ਚਾਹੀਦੀ, ਕਿਉਂਕਿ ਇੱਕ ਕੇਵਲ ਪਰਮਾਤਮਾ ਹੀ ਨੇ ਜਿਨ੍ਹਾਂ ਨੇ ਸੰਸਕ੍ਰਿਤ, ਸੰਸਕ੍ਰਿਤੀ, ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਪ੍ਰਦਾਨ ਕੀਤੀਆਂ।
ਜੀ। ਹਾਂਜੀ। ਜੀ।
ਔਰ ਇਸ ਤੋਂ ਪਹਿਲਾਂ ਨਾ ਸੰਸਕ੍ਰਿਤ ਸੀਗਾ, ਨਾ ਤੁਹਾਡੀ ਸੰਸਕ੍ਰਿਤੀ ਸੀ। ਸੰਸਕ੍ਰਿਤੀ ਦਾ ਗਿਆਨ ਪਾਉਣ ਵਾਸਤੇ, ਭੌਤਿਕ ਤੱਥਾਂ ਦਾ ਗਿਆਨ ਪਾਉਣ ਵਾਸਤੇ ਸਾਨੂੰ ਸ਼੍ਰੀਮਦ ਵਾਲਮੀਕੀ ਰਮਾਇਣ ਪੜ੍ਹਨੀ ਪੈਂਦੀ ਹੈ। ਉਸ ਦੇ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਸਾਡਾ ਸ਼ਿਸ਼ਟਾਚਾਰ ਕਿੱਦਾਂ ਦਾ ਹੋਣਾ ਚਾਹੀਦਾ, ਸਾਡਾ ਪਰਿਵਾਰ ਕਿੱਦਾਂ ਦਾ ਹੋਣਾ ਚਾਹੀਦਾ, ਅਸੀਂ ਪਰਿਵਾਰ ਦਾ ਕਿੱਦਾਂ ਆਦਰ ਸਨਮਾਨ ਕਰੀਏ। ਔਰ ਇੱਕ ਹੋਰ ਤੁਹਾਨੂੰ ਚੀਜ਼ ਬਹੁਤ ਵਧੀਆ ਦੱਸਾਂ, ਅਗਰ ਤੁਸੀਂ ਨੀਤੀ ਸ਼ਾਸਤਰ ਸਿੱਖਣਾ ਚਾਹੁੰਦੇ ਹੋ, ਰਾਜਨੀਤੀ ਦੇ ਮਰਮੱਗ ਹੋਣਾ ਚਾਹੁੰਦੇ ਹੋ, ਤਾਂ ਵੀ ਰਮਾਇਣ ਤੁਹਾਡੇ ਵਾਸਤੇ ਬਹੁਤ ਹੀ ਅੱਛਾ ਇੱਕ ਸੂਚਕ ਹੈ।
ਜੀ।
ਉਹ ਤੁਹਾਨੂੰ ਇੰਨੀ ਚੀਜ਼ਾਂ ਗਿਆਨ ਕਰਵਾ ਦਿੰਦਾ ਹੈ ਕਿ ਤੁਸੀਂ ਰਾਜਨੀਤੀ ਤੱਤ ਦੇ, ਪਰ ਦੇਖੋ, ਪੜ੍ਹਨਾ ਤਾਂ ਜ਼ਰੂਰੀ ਹੈ।
ਜ਼ਰੂਰੀ ਹੈ।
ਅਗਰ ਤੁਸੀਂ ਅਗਿਆਨੀ ਹੋ, ਅਗਰ ਤੁਹਾਨੂੰ ਗਿਆਨ ਹੀ ਨਹੀਂ ਹੈ, ਤਾਂ ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਪ੍ਰਵੇਸ਼ ਕਰ ਜਾਓ, ਤੁਹਾਨੂੰ ਉਸ ਦਾ ਕੁਝ ਮਹੱਤਵ ਨਹੀਂ ਪਤਾ ਲੱਗੂਗਾ। ਦੂਸਰਾ ਹੈਗਾ ਸ਼੍ਰੀ ਯੋਗ ਵਸਿਸ਼ਠ ਮਹਾਰਾਮਾਇਣ।
ਜੀ।
ਉਹ ਯਾਨੀ ਕਿ ਪਰਿਵਾਰ ਤੋਂ ਜਦੋਂ ਮੁਕਤ ਹੋਣ ਦਾ ਸਾਧਨ ਹੈ, ਜਦੋਂ ਵੈਰਾਗਯ ਦਾ ਸਾਧਨ ਹੈ, ਮੁਮੁਕਸ਼ੂ ਪ੍ਰਵਿਰਤੀ ਦੇ ਵਿੱਚ ਕ੍ਰੇਜ਼ੀਨੈਸ, ਜਦੋਂ ਸਾਨੂੰ ਉਤਸੁਕਤਾ ਹੁੰਦੀ ਹੈ ਕਿ ਅਸੀਂ ਹੁਣ ਨਿਰਵਾਣ ਦੇ ਵਿੱਚ ਪ੍ਰਵੇਸ਼ ਕਰੀਏ, ਹੁਣ ਅਸੀਂ ਭੌਤਿਕ ਸੁੱਖਾਂ ਦਾ ਤਿਆਗ ਕਰਕੇ ਮੁਕਤੀ ਦੇ ਮਾਰਗ ਨੂੰ ਚੱਲੀਏ, ਤਾਂ ਪਰਮਾਤਮਾ ਨੇ ਸ਼੍ਰੀ ਯੋਗ ਵਸਿਸ਼ਠ ਮਹਾਰਾਮਾਇਣ ਦੀ ਰਚਨਾ ਕੀਤੀ।
ਜੀ। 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 ਜੀ।
ਪਰਮਾਤਮਾ ਨੇ ਉਹ ਚੀਜ਼ ਸੰਸਾਰ ਨੂੰ ਦਿੱਤੀ ਹੈ ਕਿ ਅਗਰ ਤਾਂ ਤੁਸੀਂ ਭੌਤਿਕ ਪ੍ਰਵਿਰਤੀ ਦੇ ਵਿੱਚ ਜੀਣਾ ਚਾਹੁੰਦੇ ਹੋ, ਤਾਂ ਤੁਸੀਂ ਰਮਾਇਣ, ਅਗਰ ਤੁਸੀਂ ਮੁਕਤੀ ਦਾ ਮਾਰਗ ਚੁਣਨਾ ਚਾਹੁੰਦੇ ਹੋ, ਮੋਕਸ਼ ਦੇ ਮਾਰਗ ਦੇ ਉੱਤੇ ਚੱਲਣਾ ਚਾਹੁੰਦੇ ਹੋ, ਫਿਰ ਸ਼੍ਰੀ ਯੋਗ ਵਸਿਸ਼ਠ ਮਹਾਰਾਮਾਇਣ।
ਜੀ। ਜੀ, ਜੀ। ਸਵਾਮੀ, ਜਿਵੇਂ ਤੁਸੀਂ ਇਹ ਕਿਹਾ ਕਿ ਰਮਾਇਣ ਨੂੰ ਪੜ੍ਹਨਾ ਚਾਹੀਦਾ ਹੈ, ਯੋਗ ਵਸ਼ਿਸ਼ਟ ਨੂੰ ਪੜ੍ਹਨਾ ਚਾਹੀਦਾ ਹੈ। ਧਿਆਨ ਦੀ ਗੱਲ ਜਿਵੇਂ ਕੀਤੀ, ਇਹਨਾਂ ਚੀਜ਼ਾਂ ਤੋਂ ਸਾਡਾ ਸਮਾਜ ਬੇਮੁਖ ਕਿਉਂ ਆ? ਵਾਲਮੀਕੀ ਮਹਾਰਾਜ ਦੇ ਅਨੇਕਾਂ ਗ੍ਰੰਥਾਂ ਤੋਂ, ਚਾਹੇ ਸਿੱਖਿਆ ਤੋਂ ਲਾ ਲਓ ਜਾਂ ਇਹਨਾਂ ਚੀਜ਼ਾਂ ਤੋਂ ਬੇਮੁਖ ਹੋਣ ਦਾ ਮੁੱਖ ਕਾਰਨ ਕੀ ਹੋ ਸਕਦਾ?
ਵਾਹ ਜੀ ਵਾਹ, ਬਹੁਤ ਹੀ ਅੱਛਾ ਪ੍ਰਸ਼ਨ ਹੈ ਮਨਦੀਪ ਜੀ।
ਜੀ।
ਔਰ ਮੈਂ ਚਾਹੁੰਦਾ ਕਿ ਇਹ ਸਾਰੇ ਜਿੰਨੇ ਵੀ ਆਪਣਾ ਸਮਾਜ ਵੀ ਹੈ ਔਰ ਗੈਰ ਸਮਾਜ, ਕਿਉਂਕਿ ਪਰਮਾਤਮਾ ਨੇ ਤਾਂ ਸਾਰਿਆਂ ਵਾਸਤੇ ਸਿੱਖਿਆ ਸਾਰਿਆਂ ਵਾਸਤੇ ਹੁੰਦੀ ਆ।
ਜੀ, ਜੀ, ਜੀ।
ਅਸੀਂ ਕਦੀ ਕਿਸੇ ਸਕੂਲ 'ਚ ਜਾਂਦੇ ਹਾਂ ਤਾਂ ਉੱਥੇ ਸਕੂਲ ਦੇ ਵਿੱਚ ਇੱਕ ਕਮਿਊਨਿਟੀ ਦੇ ਬੱਚੇ ਨਹੀਂ ਹੁੰਦੇ, ਉੱਥੇ ਸਾਰੇ ਹੁੰਦੇ ਆ। ਔਰ ਮਾਸਟਰ ਸਾਰਿਆਂ ਨੂੰ ਜਦੋਂ ਪੜ੍ਹਾਉਂਦਾ ਤਾਂ ਉਹ ਸਾਰਿਆਂ ਵਾਸਤੇ ਸਿੱਖਿਆਪ੍ਰਦ ਹੁੰਦਾ ਹੈ।
ਜੀ, ਜੀ।
ਤਾਂ ਪਰਮਾਤਮਾ ਨੇ ਜਿਹੜੀ ਇਹ ਚੀਜ਼ ਸਾਨੂੰ ਇੱਕ ਦਿੱਤੀ ਹੈਗੀ ਆ, ਇਹ ਸਾਰਿਆਂ ਵਾਸਤੇ ਪ੍ਰਦਾਨ ਕੀਤੀ ਹੈ। ਤੁਹਾਡਾ ਕੀ ਪ੍ਰਸ਼ਨ ਕੀ ਸੀਗਾ?
ਕਿ ਇਹ ਜਿਹੜਾ ਸਾਡਾ ਸਮਾਜ ਹੈ ਬੇਮੁਖ ਕਿਉਂ ਆ? ਵਾਲਮੀਕੀ ਮਹਾਰਾਜ ਦੇ ਪਾਵਨ ਗ੍ਰੰਥਾਂ ਤੋਂ ਲਾ ਲਓ ਜਾਂ ਵਾਲਮੀਕੀ ਮਹਾਰਾਜ ਦੀਆਂ ਸਿੱਖਿਆਵਾਂ ਤੋਂ ਲਾ ਲਓ, ਉਹ ਬੇਮੁਖ ਹੋਣ ਦੇ ਕਾਰਨ ਕੀ ਹੈ?
ਇਸ ਦਾ
ਕੀ ਅਸੀਂ ਉਸ ਨੂੰ ਅਸੀਂ ਨਹੀਂ ਪ੍ਰੈਜ਼ੈਂਟ ਕਰ ਪਾਏ, ਇੱਕ ਉਹਦਾ ਕਾਰਨ ਕੀ ਹੋ ਸਕਦਾ?
ਇਸ ਦਾ ਇੱਕ ਬਹੁਤ ਅੱਛਾ ਤੱਥ ਹੈ ਜੀ, ਮਨਦੀਪ ਜੀ।
ਜੀ, ਜੀ।
ਇਸ ਦੇ ਵਿੱਚ ਕਿਸੇ ਦਾ ਦੋਸ਼ ਨਹੀਂ ਹੈ।
ਜੀ।
ਅਗਰ ਆਪਾਂ ਆਪਣੇ ਸਮਾਜ ਦੀ ਗੱਲ ਕਰੀਏ, ਇਸ ਦੇ ਵਿੱਚ ਸਾਡੇ ਸਮਾਜ ਦਾ ਕੋਈ ਦੋਸ਼ ਨਹੀਂ ਹੈ।
ਜੀ। ਜੀ।
ਦੋਸ਼ ਹੈਗਾ ਸਾਡੇ ਪ੍ਰਚਾਰਕਾਂ ਦਾ।
ਜੀ।
ਦੋਸ਼ ਹੈਗਾ ਸਾਡੇ ਜਿੰਨੇ ਵੀ ਸਾਧੂ ਮਤ ਦਾ।
ਜੀ।
ਅਸੀਂ ਉਸ ਲੈਵਲ ਤੱਕ ਪਰਮਾਤਮਾ ਨੂੰ ਪ੍ਰੈਜ਼ੈਂਟ ਕਰ ਹੀ ਨਹੀਂ ਪਾਏ। ਅਗਰ ਅਸੀਂ ਕਈ ਵਾਰੀ ਦੇਖਦੇ ਹਾਂ ਕਿ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਨੂੰ ਅਪਸ਼ਬਦ ਵੀ ਕਈ ਲੋਕ ਕਹਿੰਦੇ ਆ।
ਜੀ, ਜੀ, ਜੀ।
ਉਹਨੂੰ ਉਹ ਕਹਿਣ ਦਾ ਮਤਲਬ ਕੀ ਹੈ? ਉਹ ਕਹਿਣ ਦਾ ਸਿਸਟਮ ਕੀ ਹੈ?
ਜੀ।
ਕਿਉਂਕਿ ਅਸੀਂ ਆਪਣੇ ਪਰਮਾਤਮਾ ਨੂੰ ਉਹ ਪ੍ਰੈਜ਼ੈਂਟ ਹੀ ਨਹੀਂ ਕਰ ਪਾਏ, ਉਹਨਾਂ ਨੂੰ ਦੱਸ ਹੀ ਨਹੀਂ ਪਾਏ ਕਿ ਸਾਡੇ ਪਰਮਾਤਮਾ ਹੈ ਕੌਣ ਹੈ, ਉਹਨਾਂ ਨੇ ਕੀ ਕ੍ਰੀਏਸ਼ਨ ਕੀਤੀ ਹੈ, ਹਾਂ, ਇਸ ਕਰਕੇ ਉਹ ਸਾਰੀ ਦੀ ਸਾਰੀ ਗਲਤੀ ਸਾਡੇ ਆਪਣੇ ਪ੍ਰਚਾਰਕਾਂ ਦੀ ਹੈ ਔਰ ਇਸ ਚੀਜ਼ ਨੂੰ ਸਾਨੂੰ ਸਵੀਕਾਰ ਕਰਨਾ ਚਾਹੀਦਾ।
ਉਹਨਾਂ ਦਾ ਅਥਾਹ ਗਿਆਨ ਹੈ।
ਪਰ ਆਹ ਦੇਖਿਆ ਹੋਣਾ ਕਿ ਹੁਣ 2-3 ਸਾਲਾਂ ਦੇ ਵਿੱਚ ਸਾਡੇ ਪ੍ਰਚਾਰਕ ਕਿੰਨੇ ਐਕਟਿਵ ਹੋ ਗਏ ਨੇ ਔਰ ਪਰਮਾਤਮਾ ਦਾ ਨਾਮ ਕਿੰਨਾ ਅੱਛੇ ਉੱਚੇ ਤਰੀਕੇ ਦੇ ਨਾਲ ਲਿਆ ਜਾ ਰਿਹਾ ਹੈ।
ਜੀ, ਜੀ। ਜੀ, ਜੀ।
ਅੱਜ ਦੇਖੋ Dravid channel ਕਿੰਨੀ ਕੋਸ਼ਿਸ਼ ਕਰ ਰਿਹਾ ਹੈ ਕਿ ਪਰਮਾਤਮਾ ਨੂੰ ਅਸੀਂ ਪ੍ਰੈਜ਼ੈਂਟ ਕਰ ਸਕੀਏ, ਉਹਨਾਂ ਦਾ ਕੀਤਾ ਹੋਇਆ ਤੱਥ, ਉਹਨਾਂ ਦੀ ਦਿੱਤੀ ਹੋਈ ਸਾਨੂੰ ਦਤਾਰਾਂ ਔਰ ਇੰਨੇ ਜਿਹੜੇ ਪਵਿੱਤਰ ਗ੍ਰੰਥ ਉਹਨਾਂ ਨੇ ਦਿੱਤੇ ਹੈ, ਸ਼੍ਰੀ ਯੋਗ ਵਸਿਸ਼ਠ ਮਹਾਰਾਮਾਇਣ, ਅਕਸ਼ਰ ਲਕਸ਼ਰ ਦਿੱਤਾ ਹੈਗਾ।
ਜੀ। ਜੀ, ਜੀ। ਜੀ, ਜੀ।
ਬਾਣੀ ਜਦੋਂ ਸ਼ੁਰੂ ਹੋਈ ਸੀਗੀ, ਵਾਕ ਜਦੋਂ ਸ਼ੁਰੂ ਹੋਏ ਸੀਗੇ, ਉਹ ਸਾਰੀਆਂ ਕ੍ਰੀਏਸ਼ਨਾਂ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦੀਆਂ ਦਿੱਤੀਆਂ ਹੋਈਆਂ, ਬਟ ਅਸੀਂ ਉਹਨੂੰ ਅੱਗੇ ਪ੍ਰੈਜ਼ੈਂਟ ਨਹੀਂ ਕਰ ਪਾਏ। ਉਹਨਾਂ ਦਾ ਦਿੱਤਾ ਹੋਇਆ ਜੋ ਵੀ ਸਾਨੂੰ ਗਿਆਨ ਸੀਗਾ, ਜੋ ਸਿੱਖਿਆਵਾਂ ਸੀਗੀਆਂ, ਉਹ ਅਸੀਂ ਉਹਨਾਂ ਨੂੰ ਅੱਗੇ ਪ੍ਰੈਜ਼ੈਂਟ ਹੀ ਨਹੀਂ ਕਰ ਪਾਏ।
ਜੀ, ਜੀ।
ਮਗਰ ਇਹ 2-4 ਸਾਲਾਂ ਦੇ ਵਿੱਚ ਔਰ ਪਿਛਲੇ 10 ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ ਹੈ। ਹੁਣ YouTube ਦੇ ਵਿੱਚ ਵੀ, ਪਹਿਲਾਂ ਅਸੀਂ YouTube check ਕਰਦੇ ਹੁੰਦੇ ਸੀ, ਸਾਡਾ ਕੋਈ ਪ੍ਰਚਾਰਕ ਹੀ ਨਹੀਂ ਬੋਲਦਾ ਹੁੰਦਾ ਸੀ।
ਜੀ, ਜੀ, ਜੀ।
ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਅੱਛਾ ਲਿਟਰੇਚਰ ਪਰਮਾਤਮਾ ਦਾ ਦੱਸਿਆ ਜਾ ਰਿਹਾ ਹੈ ਔਰ ਸਾਡੇ ਲੋਕ ਜਾਗਰਿਤ ਹੋ ਰਹੇ ਹੈ। ਹੁਣ ਕਾਫੀ ਲੋਕ ਬੁਲਾਉਂਦੇ ਵੀ ਹੈ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ, ਸਾਰੇ ਲੋਕ ਐਕਟਿਵ ਹੈ, ਸਾਰੇ ਵਰਲਡ ਦੇ ਵਿੱਚ।
ਪੂਰੇ ਵਰਲਡ ਦੇ ਵਿੱਚ ਜਿਹੜਾ
UAE ਵਾਲੇ ਹੈਗੇ ਆ, ਉਹ ਹੋਰ ਵੀ ਕੈਨੇਡਾ, ਅਮਰੀਕਾ, ਤੇ ਜਿੰਨੇ ਹਰ ਸਾਲ, ਔਰ ਸਾਡੇ ਸਾਧੂ ਮਹਾਤਮਾ ਔਰ ਸਾਡੇ ਪ੍ਰਚਾਰਕ ਹੁਣ ਸਾਰੇ ਐਕਟਿਵ ਨੇ, ਉਹ ਹਰ ਸਾਲ ਉੱਥੇ ਸਿੱਖਿਆਵਾਂ ਗ੍ਰਹਿਣ ਕਰਕੇ ਦੱਸ ਕੇ ਆਉਂਦੇ ਆ ਕਿ ਹਾਂਜੀ, ਅਸੀਂ ਇਹ ਸਿੱਖਿਆਵਾਂ ਗ੍ਰਹਿਣ ਕੀਤੀਆਂ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਇਹ ਪ੍ਰਚਾਰ ਕਰਨਾ ਚਾਹੁੰਦੇ ਹਾਂ। ਤਾਂ it is very clear ਕਿ ਅਸੀਂ ਹੁਣ ਬਹੁਤ ਐਕਟਿਵ ਹਾਂ ਇਸ ਵਾਸਤੇ। ਔਰ ਪਹਿਲਾਂ ਨਹੀਂ ਸੀਗਾ, ਉਹਦੇ ਦੋਸ਼ ਪ੍ਰਚਾਰਕ ਔਰ ਸਾਧੂ ਮਤ ਹੈ ਜੀ। ਮੈਂ ਦੇਖੋ, ਇਹਦੇ ਵਿੱਚ ਕੋਈ ਭੇਦਭਾਵ ਹਾਂਜੀ।
ਕੋਈ ਦੋ ਰਾਏ ਨਹੀਂ, ਹਾਂਜੀ।
ਤਾਂ ਇਹ ਸਾਨੂੰ ਜੋ ਕੋਈ ਗਲਤੀ ਹੈ, ਉਹਨੂੰ ਸਵੀਕਾਰਨਾ ਵੀ ਚਾਹੀਦਾ ਹੈ। ਜੀ। ਤਾਂ ਹੁਣ ਬਹੁਤ ਅੱਛਾ ਹੈ।
ਜੀ, ਤੇ ਅਸਲ ਵਿੱਚ ਜਿਵੇਂ ਤੁਹਾਡੀ ਇਹ ਵੀ ਇੱਕ ਗੱਲ ਸਵਾਮੀ ਜੀ ਬਿਲਕੁਲ ਤੁਹਾਡੀ ਸਹੀ ਹੈ ਕਿ ਕਿਤੇ ਨਾ ਕਿਤੇ ਇਹ ਮਤਭੇਦ ਰਿਹਾ ਆਪਸੀ, ਹੈ ਨਾ? ਤੇ ਅਸਲ ਵਿੱਚ ਜਿਹੜਾ ਵਾਲਮੀਕੀ ਦਇਆਵਾਨ ਜੀ ਦਾ ਸੰਦੇਸ਼ ਕੀ ਹੈ ਤੇ ਉਹਨਾਂ ਦੀਆਂ ਸਿੱਖਿਆਵਾਂ ਕੀ ਹਨ? ਜਿਵੇਂ ਇੱਕ ਕਹਿ ਦਿੰਦੇ ਕਿ ਆਪਾਂ ਸੰਦੇਸ਼ ਦੇਣਾ, ਬੱਚਿਆਂ ਨੂੰ ਕਹਿਣਾ ਕਿ ਨਹੀਂ, ਆਹ ਚੀਜ਼ ਕਰ ਲਓ, ਤੁਹਾਡਾ ਪਾਰ ਉਤਾਰਾ ਹੋ ਜੂ। ਅਸਲ ਵਿੱਚ ਆਪਾਂ ਕੌਮ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਵਾਲਮੀਕੀ ਮਹਾਰਾਜ ਦੀਆਂ ਸਿੱਖਿਆਵਾਂ ਹੈ ਕੀ?
ਬਹੁਤ ਅੱਛੀ ਗੱਲ ਹੈ ਮਨਦੀਪ ਜੀ। ਪਰਮਾਤਮਾ ਜੀ ਦੀ ਸਿੱਖਿਆਵਾਂ ਹਮੇਸ਼ਾ, ਜਿੱਦਾਂ ਹੁਣੀ ਆਪਾਂ ਚਰਚਾ ਕਰ ਰਹੇ ਸੀਗੇ, ਭੌਤਿਕ ਵਾਸਤੇ ਵੀ ਹੈ ਜੀ, ਉਹਨਾਂ ਨੂੰ ਮੁਕਤ ਹੋਣ ਵਾਸਤੇ ਵੀ ਹੈ ਜੀ। ਮਗਰ ਇੱਕ ਉਹਨਾਂ ਦਾ ਬਹੁਤ ਹੀ ਅੱਛਾ ਇੱਕ ਜਿਹੜੀ ਦੇਣ ਹੈਗੀ ਹੈ ਸਮਾਜ ਨੂੰ ਜੀ, ਸ਼੍ਰੀਮਦ ਵਾਲਮੀਕੀ ਰਾਮਾਇਣ, ਜੀ। ਉਹ ਪ੍ਰਕਿਰਤੀ ਜੀ। ਔਰ ਇਸਤਰੀ ਵਾਸਤੇ ਬਹੁਤ ਹੈ। ਜੀ। ਜਦ ਤਾਈਂ ਅਸੀਂ ਪ੍ਰਕਿਰਤੀ ਨਾਲ ਨਹੀਂ ਜੁੜਦੇ ਹਾਂ ਜੀ। ਜਦ ਤਾਈਂ ਅਸੀਂ ਇਹਨਾਂ ਦੀ ਸੁਰੱਖਿਆ ਨਹੀਂ ਕਰਦੇ ਹਾਂ ਜੀ। ਅਸੀਂ ਵੀ ਇੱਕ ਦਿਨ ਖਤਮ ਹੋ ਜਾਣਾ ਹੈ। ਜੀ। ਪਰਮਾਤਮਾ ਜੀ ਨੇ ਜਿੰਨਾ ਵੀ ਲਿਟਰੇਚਰ ਲਿਖਿਆ ਵਾ, ਪ੍ਰਕਿਰਤੀ ਵਾਸਤੇ ਲਿਖਿਆ ਵਾ, ਪ੍ਰਕਿਰਤੀ ਨੂੰ ਸੁਰੱਖਿਅਤ ਕਰਨ ਵਾਸਤੇ ਲਿਖਿਆ ਵਾ ਔਰ ਇਸਤਰੀ ਨੂੰ ਸੁਰੱਖਿਆ ਰੱਖਣ ਵਾਸਤੇ ਲਿਖਿਆ। ਪਰਮਾਤਮਾ ਹਮੇਸ਼ਾ ਇਸਤਰੀ ਦਾ ਸਨਮਾਨ ਕਰਨ ਵਾਸਤੇ ਕਹਿੰਦੇ ਆ। ਜੀ। ਉਹ ਕਹਿੰਦੇ ਆ ਕਿ ਕੋਈ ਵੀ ਇਸਤਰੀ ਹੋਵੇ, ਤੁਹਾਡੀ ਮਾਤਾ ਹੋਵੇ, ਤੁਹਾਡੀ ਭੈਣ ਹੋਵੇ ਜੀ, ਕੋਈ ਵੀ ਇਸਤਰੀ ਜੀ, ਭਾਵੇਂ ਉਹ ਤੁਹਾਡੇ ਪੜੋਸ ਦੇ ਵਿੱਚ ਹੀ ਰਹਿੰਦੇ ਹੋਣ, ਜੀ। ਤੁਹਾਡੇ ਸਮਾਜ ਦੇ ਵਿੱਚ ਰਹਿੰਦੇ ਹੋਣ, ਜੀ, ਜੀ। ਜਦੋਂ ਪਰਮਾਤਮਾ ਨੇ ਸੀਤਾ ਮਾਤਾ ਨੂੰ ਅਪਣਾਇਆ ਵਾ, ਜੀ, ਜੀ, ਜੀ। ਉਹ ਖੁਦ ਵੀ ਇਸ ਚੀਜ਼ ਦੇ ਉੱਤੇ ਪੂਰੇ ਦੇ ਪੂਰੇ ਉਤਰਦੇ ਆ ਔਰ ਸਾਨੂੰ ਵੀ ਸਿੱਖਿਆਵਾਂ ਦਿੰਦੇ ਆ। ਉਹਨਾਂ ਨੇ ਕਿੰਨੀਆਂ, ਇੰਨੀ ਵਾਰੀ ਉਹ ਸਾਰੀਆਂ ਚੀਜ਼ਾਂ ਦੱਸੀਆਂ। ਸ਼੍ਰੀ ਯੋਗ ਵਸਿਸ਼ਠ ਮਹਾਰਾਮਾਇਣ ਦੇ ਵਿੱਚ ਚੁੜਾਲਾ ਦੀ ਕਹਾਣੀ ਬੜੀ ਪਿਆਰੀ ਆਂਦੀ ਹੈਗੀ। ਜੀ। ਇਸਤਰੀ ਨੂੰ ਇੰਨਾ ਜ਼ਿਆਦਾ ਉਹ ਯਾਨੀ ਕਿ ਸਮਾਜ ਦੇ ਅੱਗੇ ਪ੍ਰੈਜ਼ੈਂਟ ਕਰਦੇ ਨੇ ਜੀ। ਕਿ ਇਹਨਾਂ ਦਾ ਸਨਮਾਨ, ਇਹਨਾਂ ਦੇ ਨਾਲ ਅਸੀਂ ਜਿੰਨਾ ਆਦਰ ਭਾਵਨਾ ਦੇ ਨਾਲ ਰਵਾਂਗੇ ਜੀ। ਔਰ ਰਾਮ ਨੂੰ ਵੀ ਉਹਨਾਂ ਨੇ ਇਸੇ ਲਈ ਪ੍ਰੇਰਿਤ ਕੀਤਾ।
ਜੀ, ਜੀ, ਜੀ।
ਮਗਰ ਦੇਖੋ, ਪ੍ਰਕਿਰਤੀ ਔਰ ਇਸਤਰੀ ਦੇ ਨਾਲ ਜਦੋਂ ਅਸੀਂ ਟੁੱਟਦੇ ਹਾਂ ਜੀ, ਫਿਰ ਉਸ ਦੇ ਬਾਅਦ ਸਾਡਾ ਵੀ ਕੋਈ ਨਾਸ਼ ਕਰਨ ਤੋਂ ਰੋਕ ਨਹੀਂ ਸਕਦਾ।
ਜੀ, ਜੀ।
ਇਸ ਕਰਕੇ ਪਰਮਾਤਮਾ ਦੀ ਸਿੱਖਿਆਵਾਂ, ਵਿੱਦਿਆ,
ਜੀ।
ਇਸਤਰੀ, ਪ੍ਰਕਿਰਤੀ ਔਰ ਸਾਰਿਆਂ ਦੇ ਨਾਲ ਉਹ ਕਹਿੰਦੇ ਸਮਦ੍ਰਿਸ਼ਟੀਵਾਨ ਬਣੋ।
ਜੀ। ਪ੍ਰਕਿਰਤੀ, ਹਾਂ।
ਇੱਕ ਕੇਵਲ ਪਰਮਾਤਮਾ ਹੀ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਸਮਤਾ ਦੀ ਗੱਲ ਕੀਤੀ ਹੈ, ਸਮਾਨਤਾ ਦੀ ਗੱਲ ਕੀਤੀ ਹੈ, ਮਗਰ ਹਜੇ ਤੱਕ ਵੀ ਬਾਹਰਲੇ ਜੋ ਵਿਅਕਤੀਤਵ ਹੈ, ਉਹ ਸਮਾਜ ਨੂੰ ਨਾਲ ਲੈ ਕੇ ਨਹੀਂ ਚੱਲਦੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਦੇਖਿਓ, ਹੌਲੀ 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 ਇਸ ਭੇਦਭਾਵ ਸਾਰੇ ਖਤਮ ਹੋ ਜਾਣੇ ਆ।
ਜੀ, ਜੀ।
ਪਰਮਾਤਮਾ ਦਾ ਜਿੱਦਾਂ ਜਿੱਦਾਂ ਲਿਟਰੇਚਰ ਹੋਰ ਜ਼ਿਆਦਾ ਵਧੂਗਾ, ਸਾਰੇ ਪ੍ਰੇਮ ਦੇ ਨਾਲ, ਏਕਤਾ ਦੇ ਨਾਲ, ਸਮਾਨਤਾ ਦੇ ਨਾਲ ਰਹਿਣਗੇ।
ਜੀ। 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 ਜੀ, ਤੇ ਸਵਾਮੀ ਜੀ, ਲਾਸਟ ਦੇ ਵਿੱਚ ਅਸੀਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਜਿਵੇਂ ਹੁਣ ਆਪਾਂ ਦੇਖਦੇ ਹਾਂ ਕਿ ਪ੍ਰਗਟ ਦਿਵਸ ਦੇ, ਇਹ ਮੇਰਾ ਇੱਕ ਨਿੱਜੀ ਸਵਾਲ ਹੈ ਕਿ ਪ੍ਰਗਟ ਦਿਵਸ ਨੂੰ ਲੈ ਕੇ ਅਸੀਂ ਬੜੇ ਉਤਸ਼ਾਹਿਤ ਰਹਿੰਦੇ ਹਾਂ, ਪੂਰੇ ਭਾਰਤ ਨੂੰ ਲਾ ਲਓ ਚਾਹੇ ਪੂਰੇ ਵਰਲਡ ਦੇ ਵਿੱਚ ਵਾਲਮੀਕੀ ਮਹਾਰਾਜ ਦਾ ਜਿਹੜਾ ਪਾਵਨ ਪ੍ਰਗਟ ਦਿਵਸ ਮਨਾਇਆ ਜਾਂਦਾ, ਤੇ ਪ੍ਰਗਟ ਦਿਵਸ ਦੇ ਬਾਰੇ 'ਚ ਤੁਹਾਡਾ ਕੀ ਕਹਿਣਾ ਕਿ ਪ੍ਰਗਟ ਦਿਵਸ ਨੂੰ ਸਾਨੂੰ ਕਿਸ ਤਰੀਕੇ ਨਾਲ ਮਨਾਉਣਾ ਚਾਹੀਦਾ ਉਹ ਔਰ ਸਾਡੀ ਜਿਹੜੀ ਸ਼ਰਧਾ ਭਾਵਨਾ ਉਹਨੂੰ ਅਸੀਂ ਕਿਸ ਤਰੀਕੇ ਨਾਲ ਪ੍ਰੈਜ਼ੈਂਟ ਕਰੀਏ, ਕਿਉਂਕਿ ਬਹੁਤ ਸਾਰੇ ਜਿਹੜੇ ਆ ਪ੍ਰਗਟ ਦਿਵਸ ਤੇ ਵੀ ਅਸੀਂ ਦੇਖਦੇ ਹਾਂ ਕਿ ਮਾਹੌਲ ਖਰਾਬ ਹੁੰਦਾ, ਲੜਾਈਆਂ ਹੁੰਦੀਆਂ, ਬਹੁਤ ਸਾਰੇ ਜਿਹੜੇ ਆ ਖਬਰਾਂ ਵੀ ਆਉਂਦੀਆਂ, ਆਪਸੀ ਜਿਹੜੀਆਂ ਰੰਜਿਸ਼ਾਂ ਹੁੰਦੀਆਂ, ਲੋਕ ਉਹਨਾਂ ਨੂੰ ਕੱਢਦੇ ਆ, ਉਹਨਾਂ ਦੇ ਬਾਰੇ 'ਚ ਤੁਹਾਡਾ ਕੀ ਕਹਿਣਾ ਜੀ?
ਦੇਖੋ ਮਨਦੀਪ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ
ਜੀ।
ਕਿ ਪਰਮਾਤਮਾ ਜੀ ਦਾ ਜਿਹੜਾ ਪ੍ਰਗਟ ਦਿਵਸ ਆਉਂਦਾ ਵਾ, ਉਹਨੂੰ ਆਪਾਂ ਇੱਕ ਦਿਨ ਮਨਾਉਂਦੇ ਹਾਂ।
ਜੀ ਜੀ। ਜੀ।
ਹਾਲਾਂਕਿ ਪਰਮਾਤਮਾ ਜੀ ਰੋਜ਼ ਸਾਡੇ ਹਿਰਦੇ ਤੋਂ ਪ੍ਰਗਟ ਹੋਣ, ਏਦਾਂ ਦੀ ਅਵਸਥਾ ਨਹੀਂ ਕਰਦੇ।
ਜੀ।
ਏਦਾਂ ਦੀ ਅਵਸਥਾ ਸਾਡੇ ਵਿੱਚ ਹੋਣੀ ਚਾਹੀਦੀ ਹੈ ਕਿ ਰੋਜ਼ ਹੀ ਅਸੀਂ ਪਰਮਾਤਮਾ ਦਾ ਗੁਣਗਾਨ ਕਰੀਏ, ਆਪਣੇ ਘਰਾਂ ਦੇ ਵਿੱਚ, ਆਪਣੇ ਬ੍ਰਹਮਾਲਿਆਂ ਦੇ ਵਿੱਚ, ਉਹਨਾਂ ਨੂੰ ਜਿੰਨੀ ਪੂਜਾ ਪੱਧਤੀ, ਜਿੰਨਾ ਉਹਨਾਂ ਨੂੰ ਪ੍ਰੇਮ, ਸਾਡਾ ਨਾ ਪਰਮਾਤਮਾ ਨਾਲ ਕਦੀ ਪ੍ਰੇਮ ਹੀ ਨਹੀਂ ਹੋਇਆ।
ਜੀ। ਜੀ। ਜੀ।
ਸਾਡੇ ਪਰਿਵਾਰਾਂ ਨੂੰ ਨਾ ਪਰਮਾਤਮਾ ਦੇ ਨਾਲ ਇੰਨਾ ਪ੍ਰੇਮ ਨਹੀਂ ਹੈ ਜਿੰਨਾ ਕਿ ਦੂਸਰਿਆਂ ਦੇ ਪਰਮਾਤਮਾ ਨਾਲ ਪ੍ਰੇਮ ਹੈ।
ਪ੍ਰੇਮ, ਰਾਈਟ, ਬਿਲਕੁਲ।
ਔਰ ਇਹਦੇ ਵਾਸਤੇ ਸਾਡੇ ਪ੍ਰਚਾਰਕਾਂ ਦੀ ਔਰ ਸਾਡੇ ਜਿਹੜੇ ਸਾਧੂ ਮਤਾਂ ਦੀ, ਉਹਨਾਂ ਦੀ ਵੀ ਕੁਝ ਕਮਜ਼ੋਰੀਆਂ ਰਹੀਆਂ ਕਿ ਉਹ ਜੋੜ ਹੀ ਨਹੀਂ ਸਕੇ ਉਹਨਾਂ ਨੂੰ, ਉਹ ਉਹਨਾਂ ਦੇ ਵੱਲ ਲਾ ਹੀ ਨਹੀਂ ਸਕੇ।
ਜੀ, ਜੀ। ਜੀ ਜੀ। ਜੀ।
ਉਸ ਦੀ ਵੀ ਥੋੜੀ ਕਮੀ ਹੈ। ਪ੍ਰਗਟ ਤਾਂ ਰੋਜ਼ ਨੇ, ਪਰਮਾਤਮਾ ਨੂੰ ਤਾਂ ਹਿਰਦੇ ਦੇ ਵਿੱਚ ਪ੍ਰਗਟ ਕਰਨਾ ਹੈ ਆਪਾਂ।
ਜੀ ਜੀ ਜੀ। ਜੀ।
ਔਰ ਉਹ ਪ੍ਰੇਮ ਭਾਵਨਾ ਦੇ ਨਾਲ, ਭਗਤੀ ਦੇ ਨਾਲ ਪ੍ਰਗਟ ਹੈ। ਔਰ ਜਿਹੜਾ ਉਹਨੂੰ ਪ੍ਰਗਟ ਕਰ ਦਿੰਦਾ, ਕਿਉਂਕਿ ਪਰਮਾਤਮਾ ਤੱਕ ਪਹੁੰਚਣਾ ਬੜਾ ਸੌਖਾ ਵੀ ਨਹੀਂ ਹੈ।
ਜੀ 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 ਜੀ।
ਤੁਸੀਂ ਰਾਮ ਤੱਕ ਪਹੁੰਚ ਸਕਦੇ ਹੋ, ਕ੍ਰਿਸ਼ਨ ਤੱਕ ਪਹੁੰਚ ਸਕਦੇ ਹੋ, ਬੁੱਧ ਤੱਕ ਪਹੁੰਚ ਸਕਦੇ ਹੋ, ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਤੱਕ ਪਹੁੰਚਣਾ ਬੜਾ ਹੀ ਔਖਾ ਹੈ, ਕਿਉਂਕਿ ਉਹਨਾਂ ਨੂੰ ਪਾ ਲੈਣਾ ਤਾਂ ਸਮਝ ਲਓ ਮੁਕਤ ਹੋ ਜਾਣਾ ਵਾ।
ਜੀ। ਜੀ। ਜੀ।
ਫਿਰ ਕੋਈ ਜਨਮ ਨਹੀਂ, ਫਿਰ ਕੋਈ ਏਦਾਂ ਦੀ ਅਵਸਥਾ ਨਹੀਂ, ਫਿਰ ਕੋਈ ਪਿਆਸ ਨਹੀਂ, ਫਿਰ ਕੋਈ ਮਨ ਦੀ ਕੋਈ ਇੱਛਾ, ਇੱਛਾ ਤੋਂ ਨਿਵਰਤ ਹੋ ਜਾਣਾ ਹੀ ਸ਼੍ਰੀ ਯੋਗ ਵਸਿਸ਼ਟ ਮਹਾਰਮਾਇਣ ਦੇ ਵਿੱਚ ਪ੍ਰਵੇਸ਼ ਹੈ। ਵੈਰਾਗਯ ਹੀ ਤਾਂ ਹੈਗਾ ਜਿਹੜਾ ਕਿ ਇੱਛਾਵਾਂ ਤੋਂ ਅਸੀਂ ਨਿਵਰਤ ਹੋ ਕੇ ਉਹਦੇ ਵਿੱਚ ਪ੍ਰਵੇਸ਼ ਕਰਦੇ ਹਾਂ।
ਹਰ ਰੋਜ਼ ਪ੍ਰਗਟ, ਹਰ ਰੋਜ਼ ਉਹ ਪ੍ਰਗਟ ਦਾ ਦਿਵਸ।
ਜੀ।
ਆਨੰਦ ਦੀ ਅਵਸਥਾ ਦੇ ਵਿੱਚ ਰਹੋ, ਕੀਰਤਨ ਕਰੋ, ਪਰਮਾਤਮਾ ਦਾ ਨਾਮ ਉਚਾਰਨ ਕਰੋ, ਪਰਮਾਤਮਾ ਦਾ ਨਾਮ ਲਾ ਕੇ, ਪਰਮਾਤਮਾ ਦੇ ਭਜਨ ਲਾ ਕੇ ਨੱਚੋ, ਗਾਓ, ਆਨੰਦ ਲਓ।
ਜੀ। ਜੀ।
ਦੇਖੋ, ਰੋਜ਼ ਹੀ ਪ੍ਰਗਟ ਹੈ ਪਰਮਾਤਮਾ, ਤਾਂ ਪ੍ਰਗਟ ਹੀ ਹੈਗੇ ਨੇ, ਸਿਰਫ ਆਪਣੇ ਭਾਵ ਨੂੰ ਜਾਗਰਤ ਕਰਨਾ ਹੈ।
ਹਾਂ, ਹਿਰਦੇ ਦੇ ਵਿੱਚ ਜਿਹੜੀ ਆ ਉਹ ਜੋਤ ਨੂੰ ਜਾਗਰਤ ਕਰਨਾ। ਸੋ ਬਹੁਤ ਬਹੁਤ ਧੰਨਵਾਦ ਸਵਾਮੀ ਜੀ ਤੁਹਾਡਾ। ਸੋ ਇਹ ਸੀ ਸਾਡੇ ਸਵਾਮੀ ਜੀ। ਸੋ ਦੋਸਤੋ, ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਜ਼ਰੂਰ ਤੁਹਾਡੀ ਸਵਾਮੀ ਜੀ ਉਹਨਾਂ ਨਾਲ ਮੁਲਾਕਾਤ ਕਰਵਾਵਾਂਗੇ। ਹੋਰ ਵੀ ਜਿਹੜੇ ਵਿਸ਼ੇ ਹੋਵੇ, ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਆ ਕਿ ਕਿਸੇ ਦਾ ਕੋਈ ਵੀ ਸਵਾਲ ਹੋਵੇ, ਆਪਾਂ ਜ਼ਰੂਰ ਤੁਹਾਡਾ ਆਉਣ ਵਾਲੇ ਸਵਾਲਾਂ ਦਾ ਜਿਹੜਾ ਜਵਾਬ ਵੀ ਆਉਣ ਵਾਲੇ ਐਪੀਸੋਡਾਂ ਦੇ ਵਿੱਚ ਕਲੀਅਰ ਕਰਾਂਗੇ। ਸੋ ਦੋਸਤੋ, ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਆ ਸਾਡੇ ਸਮਾਜ ਦੇ ਵਿੱਚ ਪਹੁੰਚਾਓ। ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਅਥਾਹ ਗਿਆਨ ਹੈ, ਉਹ ਉਸ ਨੂੰ ਘਰ ਘਰ ਪਹੁੰਚਾਓ। ਉਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੈ ਵਾਲਮੀਕੀ ਜੀ।
ਹਰ ਹਰ ਵਾਲਮੀਕੀ ਜੀ।